ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਗੋਸਲਾ ਅਫਗਾਨਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਮਜੀਠਾ। ਫੌਜੀ ਸਾਹਿਬ ਕੋਲ ਪਹੁੰਚ ਚੁੱਕੇ ਹਾਂ ਅੱਜ ਵੀ। ਅੱਜ ਵੀ ਇਹਨਾਂ ਕੋਲ ਕੋਈ ਤਿੰਨ ਚਾਰ ਦੇ ਲਗਭਗ ਪਸ਼ੂ ਸੇਲ ਆ। ਚਲੋ ਬਹੁਤ ਕੁਆਲਿਟੀ ਵਾਲੇ ਪਸ਼ੂ ਲੈ ਕੇ ਆਂਦੇ ਵੀਰ ਹੋਣੀਂ, ਨਵਾਂ ਕੰਮ ਕੀਤਾ ਜੀ। ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਹੈ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਵੱਧ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਵੀ ਵੀਰ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਦੀਪ ਜੀ, ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਸਾਰੀ ਸੰਗਤ ਨੂੰ, ਸਾਰੇ ਪਰਿਵਾਰ ਨੂੰ। ਜਿੰਨਾ ਵੀ ਸੰਦੀਪ ਵੀਰ ਜੀ ਤੁਹਾਡਾ YouTube channel ਵੇਖ ਰਿਹਾ, ਸਾਰੇ ਪਰਿਵਾਰ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ
ਮੈਂ ਇਹੋ ਕਹੂੰਗਾ ਵੀਰ ਜੀ, ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ। ਕਈ ਵਾਰੀ ਸਾਡੇ 'ਚ ਕੋਈ ਕਮੀ ਰਹਿ ਜਾਂਦੀ ਹੈ, ਵੀਰ ਬਹੁਤ ਬਹੁਤ ਸਿਆਣੇ ਬੈਠੇ ਆ, ਸਾਨੂੰ ਸਹੀ ਗੱਲ ਦੱਸੋ।
ਹਾਂਜੀ, ਬਿਲਕੁਲ ਜੀ,
ਫੋਨ ਨੰਬਰ ਸਕਰੀਨ ਤੇ ਆਊਗਾ, ਮੈਂ ਬੋਲੂੰਗਾ ਵੀ, ਉਹਦੇ 'ਚ ਦੱਸੋ ਕੋਈ ਕਮੀ ਰਹਿ ਜਾਂਦੀ ਆ।
ਬਿਲਕੁਲ ਜੀ। ਹਾਂ ਹਾਂਜੀ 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 ਹਾਂਜੀ
ਵੇਖੋ ਵੀਰ ਜੀ, ਜਿੰਨੇ ਦਾ ਅਸੀਂ ਪਸ਼ੂ ਲਿਆਉਂਦੇ ਆ, ਉਸੇ ਹਿਸਾਬ ਨਾਲ ਅਸੀਂ ਰੇਟ ਲਾਉਂਦੇ ਆ। ਕੋਈ ਆਪਣੇ ਕੋਲ ਇਹ ਨਹੀਂ ਕਿ ਇਹਦਾ ਮਹਿੰਗਾ ਚੜਾ ਕੇ ਲਾਤਾ ਜਾਂ ਕੋਈ ਸ਼ੋਅ ਜਾਂ ਕਿਸੇ ਨੂੰ ਬਾਜ਼ਾਰ ਤੋਂ ਨਾ, ਇਹੋ ਜਿਹਾ ਕੋਈ ਚੀਜ਼ ਨਹੀਂ, ਸੱਚਾਈ ਵਾਲਾ ਸੌਦਾ ਹੋਊਗਾ ਵੀਰ ਜੀ।
ਬਿਲਕੁਲ ਜੀ, ਬਿਲਕੁਲ। ਨਹੀਂ ਨਹੀਂ, ਬਿਲਕੁਲ ਸੱਚਾਈ ਵਾਲਾ ਜੀ।
ਬਿਲਕੁਲ। ਬਾਕੀ ਤੁਹਾਨੂੰ ਜਿੱਦਾਂ ਪਿਛਲੀ ਵੀਡੀਓ 'ਚ ਆਪਾਂ ਕਿਹਾ ਕਿ ਹਰੇਕ ਚੀਜ਼ ਦੇ ਲਾਸਟ ਤੇ ਤੁਹਾਨੂੰ ਕੋਈ ਨਾ ਕੋਈ ਇੱਕ ਸੰਦੇਸ਼ ਹੀ ਲਾ ਲਓ, ਇੱਕ ਆਪਣੇ ਛੋਟੇ ਭਰਾ ਦੀ ਬੇਨਤੀ ਲੈ ਲਓ, ਹਰੇਕ ਵਾਰ ਕਿਹਾ ਕਰੂੰਗਾ।
ਹਾਂਜੀ
ਹੁਣ ਮੈਂ ਸਭ ਤੋਂ ਪਹਿਲਾਂ ਹੀ ਬੋਲ ਦੇਣਾ ਕਿ ਵੀਰ ਜੀ, ਆਪਾਂ ਥੋੜ੍ਹਾ ਜਿਹਾ ਨਸ਼ਿਆਂ ਨੂੰ ਛੱਡ ਕੇ ਤਾਂ ਆਪਾਂ ਇਸ ਪਾਸੇ ਵਾਲੇ ਪਾਸੇ ਆਈਏ, ਕਿਉਂਕਿ ਆਪਾਂ ਵੀਰ ਜੀ ਆਹ ਚੀਜ਼ਾਂ ਦੇ ਵਿੱਚ ਵੀ ਨਸ਼ਾ ਹੈ।
ਹਾਂਜੀ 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 ਹਾਂਜੀ, ਬਿਲਕੁਲ ਜੀ।
ਗੁਰੂ ਮਹਾਰਾਜ ਦੀ ਬਾਣੀ ਪੜ੍ਹੋ, ਆਹ ਕੰਮ ਕਰੋ, ਆਪਣੀ ਕਿਰਤ ਕਰੋ ਦਹਾਂ ਨੌਹਾਂ ਦੀ, ਉਹਦੇ 'ਚ ਹੀ ਇੱਕ ਨਸ਼ਾ। ਤੁਸੀਂ ਉਹ ਕਰੋ ਯਾਰ, ਛੋਟੀ ਛੋਟੀਆਂ ਉਮਰਾਂ ਵਾ, ਮਾਂ ਪਿਓ ਰੋਂਦੇ ਫਿਰਦੇ ਆ, ਕੋਈ ਫਾਇਦਾ ਨਹੀਂ।
ਨਸ਼ਾ ਨਸ਼ਾ ਨਹੀਂ ਫਾਇਦਾ ਭਾਜੀ ਫੌਜੀ ਸਾਹਿਬ।
ਇਸ ਕਰਕੇ ਕਈ ਵੀਰ ਕਹਿ ਦਿੰਦੇ ਆ ਕਿ ਫੌਜੀ ਬਹੁਤ ਜ਼ਿਆਦਾ ਬੋਲਦਾ ਜਾਂ ਗੱਲਾਂ ਚ ਹੁੰਦਾ। ਨਹੀਂ ਮੇਰੇ ਵੀਰ, ਤੁਸੀਂ ਆਪ ਕਰਕੇ ਵਿਖਾਓ ਯਾਰ, ਕਰਨ ਜੋਗੇ ਤੁਸੀਂ ਹੈਗੇ ਆ, ਤੁਸੀਂ ਆਪ ਕਰਕੇ ਕੰਮ ਵਿਖਾਓ, ਦੁਨੀਆ ਨੂੰ ਵਿਖਾਓ ਕਿ ਯਾਰ ਆਹ ਕਰਤਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਤੇ ਇਸ ਕਰਕੇ ਮੇਰੇ ਭਰਾ ਨਸ਼ੇ ਛੱਡੋ, ਸਭ ਕੁਝ ਕਰੋ, ਆਪਣਾ ਕਿਰਤ ਕਮਾਈ ਕਰੋ, ਆਪਣੇ ਮਾਂ ਪਿਓ ਨੂੰ ਖੁਸ਼ ਰੱਖੋ।
ਬਸ ਜੀ ਬਸ ਬਸ।
ਜਿੱਦਾਂ ਸਰਵਣ ਬਾਈ ਜੀ ਕਹਿੰਦੇ ਆ ਕਿ ਮਾਂ ਪਿਓ ਨੂੰ ਖੁਸ਼ ਰੱਖੋ, ਉੱਦਾਂ ਹੀ ਸਾਰੇ ਆਪਣੇ ਮਾਂ ਪਿਓ ਨੂੰ ਖੁਸ਼ ਰੱਖੋ, ਸੇਵਾ ਕਰੋ, ਕਿਉਂਕਿ ਵੀਰ ਦਾ ਸੰਦੇਸ਼ ਸਾਡੇ ਤੋਂ ਵੱਡੇ ਆ ਭਾਜੀ ਹੁਣੀ, ਉਹਨਾਂ ਦਾ ਸੰਦੇਸ਼ ਬਹੁਤ ਵਧੀਆ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਚਲੋ
ਇੰਨੀਆਂ ਹੀ ਗੱਲਾਂ ਵੀਰ ਜੀ, ਹੁਣ ਆਪਾਂ ਕਰਾਂਗੇ ਆਪਣੇ ਮਾਲ ਦੇ ਬਾਰੇ ਗੱਲਬਾਤ।
ਆ ਜਾਓ, ਆ ਜਾਓ, ਉਧਰ ਆ ਜਾਓ, ਆ ਜਾ। ਫਿਰ ਨੀਲੀ ਲਿਆਂਦੀ ਫੌਜੀ ਸਾਹਿਬ, ਕੱਟੀ ਕਟਾ ਆ ਗਿਆ।
ਹਾਂਜੀ, ਨੀਲੀ ਲੈਂਦੀ ਆ ਵੀਰ। ਵੀਰ ਜੀ, ਇਹਦੇ ਮਗਰ ਕਟਾ ਹੈ।
ਹਾਂਜੀ,
ਲੈ ਪ੍ਰਭ ਕਟਾ ਕਿੱਥੇ ਲੈ, ਖੋਲ ਕੇ ਲੈ।
ਨਹੀਂ ਵਿਖਾ ਦੇ, ਵਿਖਾ ਦੇ ਕੋਈ ਨਹੀਂ ਇੱਥੇ।
ਹਾਂਜੀ, ਉੱਥੇ ਕਟਾ ਵਿਖਾ ਦਿੰਦੇ ਵੀਰ ਜੀ।
ਹਾਂਜੀ
ਕਟਾ ਆ, ਤਕਰੀਬਨ ਮੱਝ ਮੈਲੇ ਤੇ ਆ ਗਈ ਆ।
ਹਾਂਜੀ
ਇਹ ਨਹੀਂ ਮੈਂ ਕਹਿੰਦਾ ਕਿ ਮਤਲਬ ਅੱਜ ਸੂਈ ਆ, ਉਹ ਆ, ਕਈ ਮੱਝਾਂ ਆਉਂਦੀਆਂ 20 ਦਿਨੀ, ਕੋਈ ਆਉਂਦੀਆਂ 15 ਦਿਨੀ, ਹਨਾ।
ਹਾਂਜੀ ਹਾਂਜੀ,
ਇਹ 15 17 ਦਿਨੀ ਵੀਰ ਜੀ ਅੱਜ ਮੈਲੇ ਤੇ ਆ ਗਈ, ਮੈਲੇ ਤੇ ਆ ਗਈ ਮੱਝ, ਮੈਲੇ ਤੇ ਆ ਗਈ ਆ।
ਠੀਕ ਆ।
ਇਹਦਾ ਵੀਰ ਜੀ ਟੋਟਲ ਕੋਈ 75 ਮੁੱਲ ਕਰੇ, ਕੋਈ 80 ਕਰੇ ਨਾ, ਇਹਦਾ 270 ਚੋਂ 2 ਘੱਟ 68,000 ਦੀ ਮਤਲਬ ਮੱਝ ਦੇ ਦਾਂਗੇ ਵੀਰ ਜੀ।
68 ਬਸ ਠੀਕ ਆ। ਤੇ ਦੁੱਧ ਕਿੰਨਾ ਸਹੀ ਜੀ?
ਦੁੱਧ ਸਹੀ ਸਹੀ ਇਹਦਾ ਵੀਰ ਜੀ 10 ਕਿਲੋ ਆ।
ਤੋਰੋ।
ਕੋਈ ਆਵੇ, ਕੋਈ ਨਾਪ ਕੇ ਫਿਰ ਲੈ ਕੇ ਜਾਵੇ।
ਬਸ ਠੀਕ ਹੈ, ਤੋਰੋ।
ਸਿੰਗਾਂ ਦੀ ਜ਼ਰੂਰ ਖੁੱਲੀ ਆ।
ਹਾਂਜੀ ਹਾਂਜੀ, ਠੀਕ ਆ, ਆਹ ਦੇਖੋ ਜੀ, ਆਹ ਦੇਖ, ਚਵਾ ਚੂ ਵਧੀਆ ਜੀ ਫੌਜੀ ਸਾਹਿਬ।
ਚਵਾ ਵੀਰ ਜੀ ਇੱਕ ਨੰਬਰ ਦਾ ਚਵਾ ਆ ਇਹਦੇ 'ਚ ਮਤਲਬ ਕਮੀ ਕੋਈ ਨਹੀਂ ਚਵਾ ਵਾਲੀ।
ਬਸ ਠੀਕ ਆ, ਠੀਕ ਆ। ਹਾਂ, ਬਿਲਕੁਲ ਜੀ, ਬਿਲਕੁਲ। ਤੋਰੋ, ਤੋਰੋ ਜੀ, ਤੋਰੋ, ਤੋਰੋ।
ਹਾਂਜੀ, ਬਾਕੀ ਇਹਨੂੰ ਬੰਦਾ ਜਨਾਨੀ ਜਿੱਦਾਂ ਮਰਜ਼ੀ ਕੋਈ ਬਹਿ ਕੇ ਚੋਵੇ।
ਹਾਂਜੀ, ਹਾਂਜੀ।
ਸਿੰਗਾਂ ਦੀ ਜ਼ਰੂਰ ਖੁੱਲੀ ਆ, ਪਰ ਇਹਦਾ ਕੀ ਆ ਕਿ ਹਾਂਜੀ, ਹਾਂਜੀ, ਆਹ ਮਗਰ ਦਾ ਵੀਰ ਜੀ ਕੱਟਾ ਆ ਗਿਆ।
ਨਹੀਂ, ਨਹੀਂ, ਠੀਕ ਆ। ਆਹ ਬੱਚਾ ਕੱਟਾ ਆ ਗਿਆ ਨਾ ਜੀ। ਠੀਕ ਆ। ਚਲੋ।
ਤੇ ਮੁੱਲ ਇਹਦਾ ਵੀਰ ਜੀ ਪਹਿਲਾਂ ਵੀ ਦੱਸਤਾ ਸੀ, ਤੇ ਫੇਰ ਦੱਸ ਦੇਣਾ, ਕੋਈ 75 ਕਰੇ, ਕੋਈ 80, ਕੋਈ 70, ਜੋ ਮਰਜ਼ੀ ਕਰੇ ਵੀਰ ਜੀ ਨਾ।
ਹਾਂਜੀ। 70 ਤੋਂ ਦੋ।
70 ਚੋਂ ਦੋ ਕੱਟ।
68,000। ਬਸ ਠੀਕ ਆ।
68,000 ਦੀ ਮੱਝ ਮਤਲਬ ਦੇ।
ਠੀਕ ਆ ਫੌਜੀ ਸਾਹਿਬ ਜੀ।
ਜਾਇਜ਼ ਮਿਲੀ ਆ ਤੇ ਜਾਇਜ਼ ਦਵਾਂ।
ਬਿਲਕੁਲ ਜੀ। ਆਹਾ ਜੀ।
ਇਹ ਵੀਰ ਜੀ ਮੁਰ੍ਹਾ ਨਸਲ ਦੀ ਆ।
ਹਾਂਜੀ।
ਦੂਜਾ ਸੂਆ ਵੀਰ ਜੀ ਇਹਦਾ।
ਹਾਂਜੀ।
ਤੇ ਇਹਦੇ ਮਗਰ ਵੀ ਕੱਟਾ ਹੀ ਆ ਗਿਆ।
ਅੱਛਾ, ਕੱਟਾ ਹੀ ਆ ਗਿਆ।
ਅੱਜ ਮਤਲਬ 2-3 ਦਿਨ ਦੀ ਸੂਈ ਹੈ।
ਹਾਂਜੀ।
ਮਤਲਬ 2 ਦਿਨ ਹੋ ਗਏ ਇਹਨੂੰ ਸੂਈ।
ਹਾਂਜੀ, ਹਾਂਜੀ।
ਤੇ ਅਜੇ ਬੌਹਲ ਖਾਲੀ ਕੀਤੀ, ਅਜੇ ਇਹਦਾ ਮਤਲਬ ਕਿ 14-15 ਕਿਲੋ ਬੌਲਾ ਮੰਨ ਕੇ ਚੱਲ ਸਕਦੇ ਆ।
ਹਾਂਜੀ।
ਪਰ ਅਜੇ ਦੁੱਧ ਕਿੰਨਾ ਦਵੇ, ਉਹ ਤਾਂ ਅਗਲੇ ਦੀ ਸੇਵਾ ਤੇ ਡਿਪੈਂਡ।
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ।
ਪਰ ਅਜੇ ਦੋਵਾਂ ਦਿਨਾਂ ਦੇ ਵਿੱਚ,
ਹਾਂਜੀ।
ਦੋਵਾਂ ਦਿਨਾਂ ਦੇ ਵਿੱਚ ਮਤਲਬ ਕਿ ਅਜੇ ਤੱਕ ਦੁੱਧ ਦਾ ਕੋਈ ਕਲੀਅਰ ਨਹੀਂ ਬੋਲ ਸਕਦੇ ਕਿ 50 ਕਿਲੋ ਦੁੱਧ, 70 ਕਿਲੋ।
ਹਾਂਜੀ, ਹਾਂਜੀ।
ਵੀਰ ਜੀ, ਅਜੇ ਜਦੋਂ ਚੋਊਗਾ ਕੋਈ ਫੇਰ ਆ।
ਬਿਲਕੁਲ ਜੀ।
ਆਪਣੀ ਕੋਈ ਪਸੰਦ ਕਰੇ, ਚਵਾਈ ਕਰੇ ਫੇਰ ਆ।
ਤੋਰੋ।
ਇਹਦਾ ਮਤਲਬ ਕਿ 14-15 ਕਿਲੋ ਕਰ ਜੂਗੀ।
ਕਰ ਜੂਗੀ। ਬਸ ਠੀਕ ਆ। ਲਓ ਜੀ, ਲਓ ਜੀ, ਵੇਖੋ ਚੰਗੀ ਮੈਂਹ ਆ, ਦੇਖੋ, ਚੈੱਕ ਕਰੋ ਜੀ। ਇਹ ਚੰਗੀ।
ਦੂਜਾ ਸੂਆ ਸੰਦੀਪ ਜੀ ਇਹ।
ਨਹੀਂ, ਠੀਕ ਹੈ ਮੱਝ।
ਪਿਓਰ ਦੂਜਾ ਸੂਆ।
ਦੂਜਾ ਸੂਆ, ਬਿਲਕੁਲ ਠੀਕ ਹੈ ਜੀ। ਤੋਰੋ ਕਰਾਂ ਦੇ। ਕੋਈ ਨਹੀਂ, ਕੋਈ ਨਹੀਂ, ਉਹ ਥੋੜ੍ਹੇ ਘੱਟ ਕਰੋ ਗੰਢਾਂ ਉਹਨਾਂ ਦੀਆਂ।
ਉਹਨਾਂ ਦੀਆਂ ਗੰਢਾਂ ਘੱਟ ਕਰ।
ਹਾਂਜੀ।
ਜਿਹੜੀ ਜਲਦੀ ਖੁੱਲ ਜਾਏ।
ਬਿਲਕੁਲ ਜੀ।
ਉਹ ਠੀਕ ਹੈ ਨਾ?
ਹਾਂ, ਤੋਰੋ।
ਉਹ ਠੀਕ ਹੈ, ਰਹਿਣ ਦੇ।
ਲਓ, ਆਹ ਦੇਖੋ ਜੀ। ਨਹੀਂ ਫੌਜੀ ਸਾਹਿਬ, ਚੰਗੀ ਮੈਂਹ ਜੀ, ਚੰਗੇ ਲੇਵੇ ਵਾਲੀ ਆ।
ਨਗੀਨਾ ਆ, ਮਤਲਬ ਕਿ ਤੁਸੀਂ ਮੁੱਲ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਜੇ ਜਾਇਜ਼ ਮਿਲੀ ਆ ਤੇ ਵੀਰ ਜੀ।
ਅੱਛਾ ਜੀ। ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ। ਮਾੜਾ ਘੁਮਾਓ, ਮਾੜਾ ਮੂੰਹ ਮਾ ਘੁਮਾਓ ਇੱਕ ਵਾਰੀ।
ਮੂੰਹ ਇੱਕ ਵਾਰੀ ਘੁਮਾ ਦਿਓ।
ਦਿਖਾਏ ਮਾੜਾ ਮੂੰਹ। ਚਲੋ, ਲੈ।
ਕੱਟੇ ਦਾ ਨਾ ਬਹੁਤਾ ਹੇਰਵਾ ਦੀਆਂ ਮੱਝਾਂ ਤੁਹਾਨੂੰ ਪਤਾ ਜਿੰਨੀਆਂ ਹਰਿਆਣੇ ਵਾਲੀਆਂ।
ਕਰਦੀ, ਕਰਦੀ। ਕਰਦੀਆਂ ਜੀ, ਕਰਦੀਆਂ। ਬਿਲਕੁਲ ਜੀ।
ਇਹ ਤਕਰੀਬਨ ਉਹ ਨਾ ਕੱਟਿਆਂ ਦਾ ਬਹੁਤਾ ਜ਼ਿਆਦਾ ਹੇਰਵਾ ਕਰਦੀਆਂ, ਵੇਖੀ ਪੂਛ ਤੇ।
ਵੇਖੋ ਫੌਜੀ ਸਾਹਿਬ। ਹਾਂਜੀ ਫੌਜੀ ਸਾਹਿਬ, ਬੋਲੋ।
ਇਹਦਾ ਵੀਰ ਜੀ ਕਰਨ ਵਾਲੇ ਇਹਦਾ ਡੇਢ ਵੀ ਮੁੱਲ ਕਰਦੇ ਆ, ਦੋ ਵੀ, ਜੋ ਮਰਜ਼ੀ ਕਰੇ ਕੋਈ, ਨਾ ਡੇਢ, ਨਾ 50, ਨਾ 30, ਟੋਟਲ ਇਹਦਾ ਮੁੱਲ 1,18,000 ਰੁਪਏ।
1,18,000 ਰੁਪਏ।
ਪਰ ਛੋਟ ਹੀ ਹੋਣੀ ਹੈ ਵਿੱਚ।
ਛੋਟ ਹੀ ਹੋਣੀ ਹੈ।
ਹਾਂ, ਲਾਸਟ ਮੁੱਲ ਕਰਦਾ 1,18,000।
ਨਹੀਂ, ਨਹੀਂ, ਠੀਕ ਹੈ ਜੀ।
ਵੇਖ ਲਓ ਵੀਰ ਜੀ।
ਨਹੀਂ, ਠੀਕ ਹੈ ਮੱਝ।
ਹਾਂਜੀ।
ਰੇਟ ਵੀ ਜਾਇਜ਼ ਤੁਹਾਡਾ।
ਰੇਟ ਵੀ ਜਾਇਜ਼ ਆ ਵੀਰ ਜੀ, ਦੂਜਾ ਸੂਆ ਨਾਲੇ ਪਿਓਰ।
ਬਸ ਠੀਕ ਹੈ ਫੌਜੀ।
ਹਾਂਜੀ।
ਆਹਾ ਜੀ।
ਇਹ ਮੱਝ ਵੀਰ ਜੀ, ਇਹਦਾ ਵੀ ਪਿਓਰ ਦੂਜਾ ਸੂਆ, ਜੱਤ ਵਾਲੀ ਝੋਟੀ ਆ ਇਹ।
ਅੱਛਾ ਜੀ।
ਇਹ ਬੌਲਿਓਂ ਆ ਉਤਰ, ਇਹਨੂੰ ਜੇ ਤੀਜਾ ਦਿਨ ਸੂਈ ਨੂੰ ਹੋਇਆ ਇਹਨੂੰ ਵੀ।
ਹਾਂਜੀ।
ਉਹਨੂੰ 2 ਦਿਨ ਹੋ ਗਏ, ਇਹਨੂੰ 3 ਦਿਨ ਹੋ ਗਏ, ਤੀਜਾ ਦਿਨ ਹੋ ਗਿਆ। ਇਹਦਾ ਅਜੇ ਤੱਕ ਬੌਲਾ 10-12 ਕਿਲੋ ਬੌਲਾ ਵੀਰ।
ਇਹ ਵੀ ਤੋਰੋ।
ਠੰਡਾ ਕਰਕੇ ਅਜੇ ਬੌਲਾ ਹੀ ਆ।
ਬਿਲਕੁਲ ਜੀ।
ਤੇ ਇਹਦੇ ਮਗਰ ਵੀ ਕੱਟਾ ਹੀ ਆ ਵੀਰ।
ਇਹਦੇ ਮਗਰ ਵੀ ਕੱਟਾ।
ਹਾਂਜੀ।
ਪਰ ਦੇਖੋ ਜੀ, ਕਾਲੀ ਸ਼ਾਹ ਝੋਟੀ ਆ, ਉਧਰੋਂ ਹੀ ਆਈ ਜੀ ਇਹ ਵੀ ਝੋਟੀ। ਆਹ ਦੇਖੋ, ਨਸਲ ਪੂਰੀ ਝੋਟੀ ਦੇ। ਦਿਖਾਓ ਮਾੜਾ ਜੀ। ਇੱਕ ਮਿੰਟ ਰੁਕੋ। ਆ ਜਾਓ, ਆ ਜਾਓ। ਆ ਦੇਖੋ, ਵੱਡੀ ਝੋਟੀ, ਬਹੁਤ ਵੱਡੀ ਝੋਟੀ ਆ। ਚੰਗੀ ਹੈ ਜੀ।
ਫੌਜੀ ਸਾਹਿਬ, ਉਧਰ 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 ਉਧਰੋਂ ਆਈਆਂ ਜੀ?
ਇਹ ਨਾਲ ਹੀ ਹਾਂਜੀ। ਇਹ ਦੋਵੇਂ ਵੀਰ ਜੀ ਉਧਰੋਂ ਗਏ ਆ, ਮੈਂ ਤਾਂ ਹੀ ਪਿਛਲੀ ਵੀਡੀਓ ਮਿਸ ਕੀਤੀ ਸੀ ਕਿਉਂਕਿ ਕੁਝ ਲੋਕਲ ਮਾਲ ਆਇਆ ਗਿਆ, ਫਿਰ ਉਧਰ ਗਏ।
ਉਧਰ। ਠੀਕ ਹੈ, ਠੀਕ ਆ। ਨਹੀਂ ਨਹੀਂ, ਠੀਕ ਆ।
ਇਹਨਾਂ ਮਾਲ ਦੇ ਵਿੱਚੋਂ ਵੀ ਕੁਝ ਮਾਲ ਵਿਕ ਗਿਆ ਤੇ ਦੋ ਨਗੀਨੇ ਮਤਲਬ ਕਿ ਹੈਗੇ ਆਪਣੇ ਕੋਲ।
ਬਿਲਕੁਲ ਬਿਲਕੁਲ ਫੌਜੀ ਸਾਹਿਬ, ਚਾਹੀਦਾ ਵੀ ਚਾਹੀਦਾ।
ਬਾਕੀ ਵੀਰ ਜੀ ਇਹ ਗੱਬਣਾ ਆਈਆਂ ਸੀ ਤੇ ਮੈਨੂੰ ਤੁਹਾਨੂੰ ਪਤਾ ਵੀ ਗੱਬਣ ਤੇ ਜਿੰਨੇ ਵੀ ਲੋਕ ਲੈਂਦੇ ਆ ਉਹ ਥੋੜਾ ਸ਼ੱਕ ਕਰਦੇ ਆ, ਹਰੇਕ ਨੂੰ ਡਾਊਟ ਹੁੰਦਾ ਪਤਾ ਨਹੀਂ ਕਿੱਦਾਂ ਦੀ ਚਵਾਈ, ਥਣ ਕੀ ਹੋਊਗਾ ਕੀ ਨਾ ਹੋਊਗਾ।
ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ।
ਇਹ ਕਰਕੇ ਵੀਰ ਜੀ ਆਪਣੇ ਕੋਲ ਰੱਖ ਕੇ ਸਾਂਭ ਕਰਕੇ ਫਿਰ ਸਵਾ ਕੇ ਫਿਰ ਵੀਡੀਓ ਪਾਈ ਇਹਨਾਂ ਦੀ।
ਚਲੋ ਠੀਕ ਹੈ, ਬੋਲੋ ਜੀ।
ਹਾਂਜੀ, ਤੇ ਮੁੱਲ ਇਹਦਾ ਵੀਰ ਜੀ ਤੁਹਾਨੂੰ ਦੱਸ ਹੀ ਦਿੱਤਾ ਜੀ, ਇਹਦਾ ਮਤਲਬ 1,12,000 ਰੁਪਇਆ ਮੁੱਲ ਕਰਦਾ।
ਹਾਂਜੀ। 1,12,000 ਰੁਪਏ।
1,12,000 ਵਿੱਚੋਂ ਛੋਟ ਹੀ ਕਰਨੀ ਆ, ਕੋਈ 1.30 1.40 ਨਹੀਂ।
ਠੀਕ ਆ। ਨਹੀਂ, ਠੀਕ ਹੈ ਫੌਜੀ ਸਾਹਿਬ।
ਜਿੰਨੇ ਦੀ ਆਈ ਵੀਰ ਜੀ 5-7 ਹਜ਼ਾਰ ਰੁਪਇਆ, 5-4 ਹਜ਼ਾਰ ਰੱਖ ਕੇ ਕਿਰਾਇਆ ਕੁਰਾਇਆ ਕੱਢ ਕੇ ਸਿਰਫ 4-5 ਹਜ਼ਾਰ ਹੀ ਬੜਾ ਸਰ, ਇਹੋ ਹੀ ਗੱਲ ਜਾਇਜ਼ ਆ।
ਬਸ ਠੀਕ ਆ। ਹਾਂ, ਇਹ ਗਾਂ ਜੀ?
ਬਾਕੀ ਇਹ ਗਾਂ ਵਾ ਵੀਰ ਜੀ, ਇਸ ਵਾਰੀ ਮੈਂ ਫੁਕਰੀ ਮਾਰਦਾ ਦੂਜਾ ਸੂਆ ਨਾ, ਇਸ ਵਾਰੀ ਤੀਜਾ ਸੂਆ ਸੂਣੀ ਆ।
ਅੱਛਾ, ਸੋਹਣੀ ਆ।
ਆਪਣੇ ਲਾਗੋਂ ਹੀ ਆ ਪਿੰਡ ਉਮਰਪੁਰਾ, ਇੱਥੋਂ ਹੀ ਲਈ ਆ।
ਹਾਂਜੀ ਹਾਂਜੀ।
ਇਹ ਵੀਰ ਜੀ ਪਿਛਲਾ ਸੂਆ ਦਾ ਉਹਦੇ 18 ਕਿਲੋ ਦੁੱਧ ਪਾਇਆ।
ਅੱਛਾ।
ਚਲੋ ਘਰਾਂ 'ਚ ਕਈ ਪ੍ਰੋਬਲਮਾਂ ਹੁੰਦੀਆਂ, ਬੰਦਾ ਵੇਚ ਦਿੰਦਾ, ਸਾਨੂੰ ਵੀ ਸੋਹਣਾ ਜਾਨਵਰ ਮਿਲਣ ਲੱਗ ਪਆ ਤੇ ਅਸੀਂ ਵੀ ਲੈ ਲਿਆ।
ਵੇਚ ਦਿੰਦਾ ਜੀ। ਬਿਲਕੁਲ।
ਠੰਡੀ ਸੀਲ ਹੈ ਵੀਰ ਜੀ, ਗੱਲ ਹੀ ਨਹੀਂ ਕੋਈ। ਮੰਨ ਲਾ ਕੇ ਅਜੇ 10 ਦਿਨ ਲੈਂਦੀ ਆ ਸੂਣ ਨੂੰ, ਤੇ ਅਜੇ ਦਾ ਆ ਮਤਲਬ ਮਗਰੋਂ ਫੁੱਟਬਾਲ ਵਾਂਗੂ ਇਹਦਾ ਚੱਡਾ ਬਣਨਾ।
ਹਾਂਜੀ। ਲੈਂਦੀ ਲੈਂਦੀ ਹੈ ਜੀ। ਤੋਰੋ ਤੋਰੋ ਵੀਰ ਜੀ ਨੂੰ ਵੀ।
ਤੇ
ਲਓ ਜੀ, ਇਹ ਵੀ ਦੇਖੋ ਕਰਾਂ ਦੀ ਚੰਗੀ ਬੈੜ ਆ। ਆ ਦੇਖੋ, ਠੀਕ।
ਯਾਰ ਵੀਰ ਜੀ ਥਣ ਵੇਖ ਲਓ ਤੁਸੀਂ, ਥਣ ਕਿਹੜਾ ਲੱਗਾ ਇਹਨੂੰ
ਨਹੀਂ, ਠੀਕ ਹੈ ਜੀ। ਆ ਜਾਓ, ਆ ਜਾਓ, ਆ ਜਾਓ। ਬਸ ਠੀਕ ਆ। ਹਾਂਜੀ।
ਵੀਰ ਜੀ। ਕੋਈ 60 ਕਹੇ, 65 ਕਹੇ, 70 ਮਤਲਬ ਮੁੱਲ ਕਰੇ ਜਾਂ ਜੋ ਮਰਜ਼ੀ ਕਰੇ, ਨਹੀਂ 50 ਚੋਂ ਦੋ ਘੱਟ 48,000 ਦੀ ਦੇ ਦਾਂਗੇ।
48, ਚਲੋ ਠੀਕ ਆ ਜੀ।
ਜਾਇਜ਼ ਮਿਲੀ ਆ ਵੀਰ ਜੀ ਤੇ ਜਾਇਜ਼ ਹੀ ਦੇ ਦੇਣੀ ਆ।
ਨਹੀਂ, ਠੀਕ ਹੈ,
ਕਿਸੇ ਵੀ ਵੀਰ ਨੂੰ ਲਾਗੇ ਬੰਨੇ ਕਿਸੇ ਨੂੰ ਚਾਹੀਦੀ ਆ ਜਾਂ ਜਿਹਨੂੰ ਵੀ ਚਾਹੀਦੀ ਆ, ਆਨਲਾਈਨ ਜਾਂ ਕੁਝ ਵੀ ਹੋਊਗਾ, ਥਣਾਂ ਸਾਡਿਆਂ ਦੀ ਗਾਰੰਟੀ ਹੋਊਗੀ।
ਠੀਕ ਹੈ ਜੀ।
ਮਤਲਬ ਕਿ ਬਾਕੀ ਜੋ ਕੁਛ ਆ, ਬਾਕੀ ਭਾਜੀ ਇਹ ਵਾਪਰੇ ਖੱਲ ਰਿਹਾ, ਥਣਾਂ ਦੀ ਸਾਡੀ ਗਾਰੰਟੀ ਹੋਊਗੀ, ਬਾਕੀ ਟੋਟਲ ਮੱਝ ਦੀ ਗਾਰੰਟੀ ਹੋਊਗੀ, ਮਤਲਬ ਗਾਂ ਦੀ, ਮੱਝ ਦੀ ਜਾਂ ਕੋਈ ਵੀ ਮੰਗਾਉਂਦਾ।
ਬਿਲਕੁਲ ਜੀ। ਬਿਲਕੁਲ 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 ਜੀ।
ਪਹਿਲੀ ਗੱਲ ਤੇ ਮੇਰੇ ਵੀਰ ਭਰਾ ਨਾ ਤੁਸੀਂ ਇੱਥੇ ਆਓ, ਇੱਥੇ ਆ ਕੇ ਚਵਾਈ ਕਰੋ, ਸਾਰਾ ਪਾਸ ਕਰੋ, ਫਿਰ ਲੈ ਕੇ ਜਾਓ।
ਬਿਲਕੁਲ।
ਜੇ ਫਿਰ ਵੀ ਕੋਈ ਮੰਗਾ ਲੈਂਦਾ ਤੇ ਇਹਨਾਂ ਚੀਜ਼ਾਂ ਦੀ ਗਾਰੰਟੀ ਹੋਊਗੀ।
ਗਾਰੰਟੀ ਹੋ।
ਇੱਕ ਵੀਰ ਜੀ ਮੈਂ ਸੰਦੇਸ਼ ਇੱਕ ਹੋਰ ਦੇਣਾ ਵਾ, ਇੱਕ ਛੋਟਾ ਜਿਹਾ, ਮੇਰੀ ਬੇਨਤੀ, ਸੰਦੇਸ਼ ਨਹੀਂ ਬੇਨਤੀ ਹੈ, ਸਵੀਕਾਰ ਕਰਿਓ। ਕੁਛ ਵੱਡੇ ਵਹਿੰਦੇ ਆ, ਕੁਛ ਛੋਟੇ ਵਹਿੰਦੇ ਆ, ਵੇਖੋ ਪਹਿਲਾਂ ਹੀ ਹੱਥ ਜੋੜੇ।
ਹਾਂਜੀ
ਬੜੇ ਹੀ ਲੋਕਾਂ ਦੇ ਮੈਨੂੰ ਫੋਨ ਆਏ ਵੀ ਉਹ ਫਲਾਣੇ ਵਪਾਰੀ ਦਾ ਉਹਨੇ ਮੇਰੇ ਨਾਲ ਧੋਖਾ ਕੀਤਾ, ਉਹਨੇ ਧੋਖਾ ਕੀਤਾ, ਇਹਨੇ ਧੋਖਾ ਕੀਤਾ, ਬੜਿਆਂ ਨੇ ਕੀਤਾ।
ਹਾਂ ਹਾਂਜੀ ਹਾਂਜੀ।
ਮੈਂ ਕਿਹਾ, ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਿ ਸਾਰਿਆਂ ਵੀਰਾਂ ਭਰਾਵਾਂ ਨੂੰ ਬੇਨਤੀ ਕਰਦਾ ਵੀ ਵੀਰ ਜੀ ਤੁਸੀਂ ਕਿਹੜੇ ਜਾਲੀ ਨੋਟ ਦੇ ਕੇ ਲਿਆਂਦੇ, ਜੇ ਤੁਸੀਂ ਸੱਚੇ ਜੇ ਮਾਲ ਲੱਦੋ ਉਹਦੇ ਘਰ ਲੈ ਜਾਓ, ਦੂਜੇ ਤੀਜੇ ਦਾ ਕਿਸੇ ਦਾ ਕਸੂਰ ਨਹੀਂ ਹੈ, ਤੁਸੀਂ ਉਹਦੇ ਅਗਲੇ ਦੇ ਘਰ ਮਾਲ ਲੈ।
ਹਾਂ ਹਾਂ। ਬਿਲਕੁਲ ਬਿਲਕੁਲ ਜੀ। ਨਹੀਂ ਨਹੀਂ ਨਹੀਂ, ਬਿਲਕੁਲ।
ਮੇਰਾ ਵੀ ਮਾਲ ਗਲਤ ਹੁੰਦਾ, ਮੈਂ ਵੀ ਗਲਤ ਦਿੰਦਾ, ਭਾਜੀ ਲੱਦ ਕੇ ਮੇਰੇ ਘਰ ਲਿਆਓ।
ਲਿਆਓ ਲਿਆਓ, ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ
ਸਹੀ ਗੱਲ ਨਾ ਜੀ? ਪਹਿਲੀ ਗੱਲ ਤੇ ਫੋਨ ਨਾਲ ਗੱਲ ਕਰੋ, ਦੂਜੀ ਸਮਝੌਤਾ ਕਰੋ, ਨਹੀਂ ਹੁੰਦਾ ਤਾਂ ਆਪਣਾ ਉਹਦੇ ਘਰ ਮਾਲ ਲੱਦ ਕੇ ਲੈ ਜਾਓ।
ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਸਹੀ ਹੈ ਜੀ।
ਹਾਂਜੀ।
ਬਾਕੀ ਇਹ ਹੈ ਜੀ ਵੀਰ ਜੀ, ਤੁਹਾਨੂੰ ਪਹਿਲੇ ਇਹ ਗੱਲ ਕਹਿਤੀ ਕਿ ਵਾਹ ਭਰਿਆ ਖੱਲਰਿਆ।
ਗਲਤੀ ਵਾਲਾ ਕਈ ਵਾਰੀ ਵਪਾਰੀ ਨੂੰ ਵੀ ਨਹੀਂ ਪਤਾ ਹੁੰਦਾ। ਘਰ ਵਾਲੇ ਜਦੋਂ ਜਾ ਕੇ ਚੋਂਦੇ ਆ ਤੇ ਫਿਰ ਪਤਾ ਲੱਗਦਾ।
ਨਹੀਂ ਪਤਾ ਹੁੰਦਾ। ਬਿਲਕੁਲ ਜੀ।
ਤੇ ਥੋੜੀ ਬਹੁਤੀ ਕਮੀ ਪੇਸ਼ੀ ਰਹਿ ਜਾਂਦੀ ਆ।
ਬਿਲਕੁਲ ਬਾਈ ਬਿਲਕੁਲ।
ਸਹੀ ਹੈ ਜੀ।
ਹਾਂਜੀ।
ਤੇ ਬਸ ਇੰਨੀਆਂ ਹੀ ਗੱਲਾਂ ਸੰਦੀਪ ਜੀ, ਇੰਨੀਆਂ ਹੀ ਬਾਤਾਂ, ਫਿਰ ਵੀ ਵੱਧ ਬੋਲ ਗਏ ਹੋਈਏ ਤੇ ਮਾਫ ਕਰਨ ਯੋਗ ਆ ਸੰਗਤ, ਕਿਉਂਕਿ ਜੇ ਅਗਰੀ ਕਹਤਾ, ਕਿਉਂਕਿ ਵੀਰ ਜੀ ਬੜਾ ਵੱਡਾ ਪਰਿਵਾਰ ਆ।
ਨਹੀਂ ਨਹੀਂ, ਚਲੋ ਨਹੀਂ ਨਹੀਂ, ਚੰਗੀ ਗੱਲਾਂ, ਸੋਹਣੀਆਂ ਗੱਲਾਂ ਜੀ। ਹਾਂਜੀ ਹਾਂਜੀ।
ਇਹ ਪਰਿਵਾਰ ਦੇ ਵਿੱਚ ਅਸੀਂ ਵੀ ਹੁਣ ਹਿੱਸਾ ਬਣੇ ਆ, ਕਿਉਂਕਿ ਤੁਹਾਡਾ ਪਰਿਵਾਰ ਬੜੇ ਚਿਰ ਤੋਂ ਚੱਲਦਾ ਆ ਰਿਹਾ।
ਬਿਲਕੁਲ ਜੀ ਬਿਲਕੁਲ।
ਮੰਨ ਲਓ ਅੱਜ ਅਸੀਂ ਨਵੇਂ ਜੁੜੇ ਆ ਤੁਹਾਡੇ ਨਾਲ, ਨਵੇਂ ਜੁੜੇ ਤਾਂ ਅਸੀਂ ਵੀ ਇਸ ਪਰਿਵਾਰ ਦਾ ਹਿੱਸਾ ਹੋ ਗਏ ਆ।
ਨਵੇਂ ਜੁੜੇ, ਬਿਲਕੁਲ ਜੀ। ਨਹੀਂ ਨਹੀਂ, ਠੀਕ ਹੈ, ਵਧੀਆ।
ਤੇ ਜਿੰਨਾ ਸਾਰਾ ਪਰਿਵਾਰ ਆ ਉਹ ਸਾਨੂੰ ਵੀ ਸਵੀਕਾਰ ਕਰੋ, ਸਾਨੂੰ ਵੀ ਕਬੂਲ ਕਰੋ, ਮਤਲਬ ਕਹਿ ਤੇ ਬਾਕੀ ਇੰਨਾ ਹੀ ਆ ਜੀ।
ਬਿਲਕੁਲ ਜੀ। ਠੀਕ ਹੈ ਫੌਜੀ ਸਾਹਿਬ।
ਬਾਕੀ ਲਾਸਟ ਤੇ ਫਿਰ ਵੀ ਜ਼ਿਆਦਾ ਕੁਝ ਬੋਲ ਗਏ ਹੋਈਏ ਤੇ ਸਾਨੂੰ ਮਾਫ ਕਰਿਓ ਜੀ ਬਾਬਾ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।